ਜਿੰਦਾਬਾਦ! ਸ਼ੰਕਰ ਖੁਰਾਨਾ ਜਿੰਦਾਬਾਦ! ਸ਼ੰਕਰ ਖੁਰਾਨਾ ਜਿੰਦਾਬਾਦ! ਸ਼ੰਕਰ ਖੁਰਾਨਾ ਜਿੰਦਾਬਾਦ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਨਗਰ ਨਿਗਮ ਇਲੈਕਸ਼ਨਾਂ ਦੇ ਵਿੱਚ ਜਿੱਥੇ ਸਾਰੀਆਂ ਪਾਰਟੀਆਂ ਜ਼ੋਰ ਲਗਾ ਰਹੇ ਨੇ, ਉੱਥੇ ਹੀ ਹਰੇਕ ਵਾਰਡ ਦੇ ਵਿੱਚ ਕੈਂਡੀਡੇਟ ਤੇ ਕੈਂਡੀਡੇਟ ਦੇ ਜਿਹੜੇ ਸਾਥੀ ਨੇ ਪ੍ਰਚਾਰ ਮੁਹਿੰਮ ਵਿੱਚ ਲੱਗੇ ਹੋਏ ਨੇ। ਇਸੇ ਤਰ੍ਹਾਂ ਪਟਿਆਲਾ ਦੇ 8 ਨੰਬਰ ਵਾਰਡ ਦੇ ਵਿੱਚੋਂ ਸ਼ੰਕਰ ਖੁਰਾਣਾ ਜੀ ਨੂੰ ਟਿਕਟ ਮਿਲੀ ਹੈ ਆਮ ਆਦਮੀ ਪਾਰਟੀ ਵੱਲੋਂ ਤੇ ਉਹਨਾਂ ਦਾ ਜਿਹੜਾ ਪ੍ਰਚਾਰ ਹੈਗਾ ਉਹ ਪੂਰੇ ਵਾਰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਮਹਿਲਾ ਹੈ, ਚਾਹੇ ਕੋਈ ਬਜ਼ੁਰਗ ਹੈ, ਹਰੇਕ ਸ਼ੰਕਰ ਖੁਰਾਣਾ ਦੇ ਹੱਕ ਦੇ ਵਿੱਚ ਬੋਲਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਸ਼ੰਕਰ ਖੁਰਾਣਾ ਇਸ ਇਲਾਕੇ ਦੇ ਵਿੱਚ ਐਮਸੀ ਵਜੋਂ ਸੇਵਾ ਨਿਭਾ ਚੁੱਕੇ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਖੁਰਾਣਾ ਜੀ ਨਾਲ। ਖੁਰਾਣਾ ਜੀ, ਇੱਕ ਵਾਰ ਫੇਰ ਤੋਂ ਤੁਹਾਨੂੰ ਮੌਕਾ ਮਿਲਿਆ, ਕਿਹੜੇ ਕਿਹੜੇ ਵਾਅਦੇ ਜਿਹੜੇ ਆ ਲੋਕਾਂ ਦੇ ਪੂਰੇ ਕਰਨ ਜਾ ਰਹੇ ਹੋ?
ਮੈਨੂੰ ਇੱਕ ਵਾਰੀ ਫਿਰ ਕੌਂਸਲਰ ਬਣਨ ਦਾ ਇੱਥੋਂ ਵਾਅਦਾ ਮਿਲਿਆ। ਮੈਂ ਪਹਿਲਾਂ 2002 ਵਿੱਚ ਇੱਥੇ ਕੋਈ ਇੰਡੀਪੈਂਡੈਂਟ ਚੋਣ ਜਿੱਤੀ ਸੀ ਔਰ ਇਸ ਹਲਕੇ 'ਚ ਮੈਂਨੇ ਕਾਫੀ ਕੰਮ ਕੀਤੇ ਹੈ, ਸੜਕਾਂ, ਵਾਟਰ, ਸੀਵਰੇਜ, ਲਾਈਟਾਂ ਔਰ ਲੋਕਾਂ ਦੇ ਪਰਸਨਲ ਕੰਮ ਜਿਸ ਤਰ੍ਹਾਂ ਹੁੰਦੇ ਸੀ, ਮੈਂ ਖੁਦੋਂ ਜਾ ਕੇ ਕਰਾਉਂਦਾ ਸੀ ਔਰ ਲੋਕ ਮੈਨੂੰ ਇਸ ਹਲਕੇ 'ਚ ਬਹੁਤ ਪਿਆਰ ਕਰਦੇ ਨੇ। ਮੈਂ ਇਸ ਤੋਂ ਇਲਾਵਾ ਜਿਹੜੇ ਵੀ ਇਹ ਕੰਮ ਹੈ ਤਾਂ ਕਾਰਪੋਰੇਸ਼ਨ ਹੈ, ਮੈਂ ਇਸ ਤੋਂ ਇਲਾਵਾ ਐਨਵਾਇਰਮੈਂਟ ਦਾ ਬੜਾ ਕੰਮ ਕੀਤਾ। ਇਹ ਪੌਦੇ ਲਾਉਣੇ, ਪਾਰਕ ਬਣਾਉਣੇ, ਪੌਦੇ ਲਾਉਣੇ, ਸਾਡਾ ਐਨਵਾਇਰਮੈਂਟ ਦੇ ਨਾਲ ਮੈਂ ਜੁੜਿਆ। ਮੈਂ ਕਈ ਸਮਾਜ ਸੰਸਥਾਵਾਂ ਨਾਲ ਮੈਂ ਜੁੜਿਆ। ਮੈਂ ਜਿਹੜਾ ਸਾਡਾ ਬਸੰਤ ਰਿਤੂ ਕਲੱਬ ਹੈ, ਉਹ 30 ਸਾਲ ਤੋਂ ਹੈ, ਮੈਂ ਉਹਨਾਂ ਨਾਲ ਜੁੜਿਆ ਹੋਇਆ, ਸਲਾਹਕਾਰ ਹਾਂ ਉਸਦਾ। ਮੈਂ ਇਸ ਤੋਂ ਇਲਾਵਾ ਸਕੂਲਾਂ 'ਚ ਜਾ ਕੇ ਪੱਖੇ ਲਾਉਣੇ। ਕੱਲ੍ਹ ਜਿਸ ਤਰ੍ਹਾਂ ਅਸੀਂ ਸਕੂਲ ਦੇ ਵਿੱਚ ਜਾ ਕੇ 1500 ਅਸੀਂ ਜਰਸੀਆਂ ਵੰਡੀਆਂ ਕਈ ਸਕੂਲਾਂ ਨੂੰ ਔਰ ਕਈਆਂ ਦੀ ਫੀਸਾਂ ਵੀ ਭਰਦੇ ਹਾਂ ਜਿਹੜੇ ਬੱਚੇ ਫੀਸ ਨਹੀਂ ਭਰ ਸਕਦੇ। ਔਰ ਮੈਂ ਜਿੱਤਣ ਤੋਂ ਬਾਅਦ ਲੋਕਾਂ ਨਾਲ ਵਾਅਦਾ ਕਰਦਾ ਵੀ ਜਿਹੜੇ ਕੰਮ ਅਧੂਰੇ ਪਏ ਆ ਸੜਕਾਂ ਦੇ ਜਾਂ ਸੀਵਰੇਜ ਦੇ, ਉਹ ਸਾਰੇ ਪਹਿਲ ਦੇ ਆਧਾਰ 'ਤੇ ਪੂਰੇ ਕਰਾਂਗੇ ਔਰ ਪਰਿਆਵਰਨ ਦਾ ਖਾਸ ਧਿਆਨ ਰੱਖਿਆ ਜਾਏਗਾ। ਇਹ ਸਾਡੇ ਸਭ ਤੋਂ ਵੱਡੀ ਚੁਣੌਤੀ ਹੈ, ਕਿਉਂਕਿ ਜਿਹੜੇ ਪਸ਼ੂ ਪੰਛੀ ਨੇ ਜਾਂ ਜੀਵ ਨੇ, ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਨੇ, ਇਹਨਾਂ ਦਾ ਧਿਆਨ ਰੱਖਣਾ ਔਰ ਸਾਫ਼ ਸੁਥਰਾ ਪਾਣੀ, ਲਾਈਟਾਂ ਦਾ ਪ੍ਰਬੰਧ, ਸੜਕਾਂ ਵਧੀਆ ਬਣਾਉਣਾ, ਸੀਵਰੇਜ ਸਮੱਸਿਆ ਦਾ ਧਿਆਨ ਰੱਖਣਾ, ਵੀ ਜਿੰਨੇ ਲੋਕਾਂ ਦੇ ਸਾਡੇ ਪ੍ਰਤੀ ਕੰਮ ਨੇ ਕਾਰਪੋਰੇਸ਼ਨ ਦੇ, ਮੈਂ ਉਹਨਾਂ ਨੂੰ ਪੂਰਾ ਕਰਾਂਗਾ। ਔਰ ਜੋ ਮੈਂ ਵਾਅਦੇ ਕੀਤੇ ਹੁਣ ਲੋਕਾਂ ਦੇ ਨਾਲ ਇਲੈਕਸ਼ਨ ਜਾ ਕੇ, ਉਹ ਸਾਰੇ ਪਹਿਲ ਦੇ ਆਧਾਰ 'ਤੇ ਪੂਰੇ ਹੋਣਗੇ, ਕਿਉਂਕਿ ਸਰਕਾਰ ਸਾਡੀ ਹੈ, ਮੰਤਰੀ ਸਾਹਿਬ ਮੇਰੇ ਨੇੜੇ ਹੈ, ਇਸੇ ਕਰਕੇ ਮੇਰਾ ਕੋਈ ਕੰਮ ਨਹੀਂ ਰੁਕ ਸਕਦਾ। ਮੈਂ ਸਾਰੇ ਲੋਕਾਂ ਨੂੰ ਜੋ ਵਾਅਦੇ ਕੀਤੇ ਆ ਪੂਰੇ ਕਰਾਂਗਾ ਔਰ ਮੈਂ ਸਭ ਦਾ ਧੰਨਵਾਦ ਕਰਦਾ।
ਅਪੀਲ ਕਰਦਾ। ਕੀ ਕੀ ਅਪੀਲ ਕਰੋਗੇ ਲੋਕਾਂ ਨੂੰ ਵੀ ਤੁਹਾਨੂੰ ਵੋਟ ਇਹਨਾਂ ਕੰਮਾਂ ਕਰਕੇ ਪਾਈ ਜਾਵੇ ਜਾਂ ਜਿਹੜੇ ਤੁਹਾਡੇ ਪਹਿਲੇ ਕੀਤੇ ਹੋਏ ਕੰਮ ਉਹਨਾਂ ਕਰਕੇ?
ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੇ ਸਾਡੇ ਕੰਮ ਹੁਣ ਵੀ ਮੈਂ ਕਰੇ ਆ, ਹੁਣ ਵੀ ਕਈ ਸੜਕਾਂ ਦੇ, ਕਈ ਹੋਰ ਕੰਮ ਸੀ, ਲਾਈਟਾਂ ਦੇ ਕੰਮ ਹੈ, ਉਹ ਹੁਣ ਵੀ ਮੈਂ ਕਾਫੀ ਕੰਮ ਕਰਾਏ ਆ ਲੋਕਾਂ ਦੇ। ਔਰ ਜਿਹੜਾ ਅਸੀਂ ਕੰਮ ਕੀਤਾ ਔਰ ਜਾ ਕੇ ਅੱਗੇ ਕਰਾਂਗੇ, ਅਸੀਂ ਕੰਮ ਦੇ ਆਧਾਰ 'ਤੇ ਹੀ ਵੋਟ ਮੰਗਾਂਗੇ।
ਲੱਗਦਾ ਕੋਈ ਹੋਰ ਜਿਹਦੇ ਨਾਲ ਟੱਕਰ ਲੱਗਦੀ ਹੋਵੇ ਤੁਹਾਨੂੰ?
ਨਾ, ਐਸਾ ਕੋਈ ਨਹੀਂ ਜਿਹੜਾ ਮੇਰੇ ਨਾਲ ਜਿਨ੍ਹਾਂ ਦੀ ਕੋਈ ਟੱਕਰ ਹੋਵੇ, ਕਿਉਂਕਿ ਸਾਡੇ ਵਿੱਚ ਸਭ ਤੋਂ ਵੱਡੀ ਜਿਹੜੀ ਰੀੜ੍ਹ ਦੀ ਹੱਡੀ ਹੈ ਨਾ, ਵਾਲਮੀਕ ਸਮਾਜ ਹੈ। ਉਹ 500 ਵੋਟ, 550 ਵੋਟ ਉਹਨਾਂ ਦੀ ਹੈ। ਮੈਂ ਜਿੰਨੀ ਵਾਰੀ ਵੀ ਚੋਣ ਲੜਿਆ, ਚਾਹੇ ਆਜ਼ਾਦ ਲੜਿਆ, ਚਾਹੇ ਕਿਸੇ ਪਾਰਟੀ ਤੋਂ ਲੜਿਆ, 500 ਵੋਟ ਮੇਰੇ ਬਕਸੇ 'ਚ ਪਈ ਹੈ। ਉਸ ਤੋਂ ਬਾਅਦ ਸਾਡਾ ਸਮਾਜ ਆ, ਜਿੰਨਾ 2500 ਵੋਟ ਹੈ ਸਾਡੇ ਇਹਦੇ ਸਮਾਜ ਦੀ, ਬਹਾਵਲਪੁਰ ਦੀ, ਉਹ ਸਾਰੇ ਲੋਕ ਮੇਰੇ ਨਾਲ ਨੇ। ਉਹਨਾਂ ਨੇ ਵਾਅਦਾ ਕਰਿਆ, ਮੈਨੂੰ ਬੁਲਾ ਕੇ ਪ੍ਰੋਗਰਾਮ ਕਰਿਆ ਵੀ ਸਿਰਫ ਇੱਕੋ ਸ਼ੰਕਰ ਖੁਰਾਣਾ ਜਿਹੜਾ ਖੜ੍ਹਾ ਹੈ, ਜਿਹਨੂੰ ਟਿਕਟ ਮਿਲੀ ਹੈ। ਇਸੇ ਕਰਕੇ ਅਸੀਂ ਸਾਰੀਆਂ ਵੋਟਾਂ ਇਹਨੂੰ ਪਾਵਾਂਗੇ ਔਰ ਕਾਰਪੋਰੇਸ਼ਨ ਇਹਨੂੰ ਜਿਤਾ ਕੇ ਲੈ ਕੇ ਜਾਵਾਂਗੇ।
ਇੱਕ ਖਾਸ ਗੱਲ ਹੋਰ ਵੀ ਦੱਸ ਦੇ ਕਿ ਇਸ ਵਾਰਡ ਦੇ ਵਿੱਚ ਜਦੋਂ ਐਂਟਰ ਹੋਣਾ ਤਾਂ ਸਭ ਤੋਂ ਪਹਿਲਾਂ ਖੁਰਾਣਾ ਜੀ ਦੇ ਦਰਸ਼ਨ ਹੁੰਦੇ ਆ। ਬਿਲਕੁਲ ਚੌਂਕ ਦੇ ਵਿੱਚ ਨੇ, ਹਮੇਸ਼ਾ ਹੀ ਲੰਘਦੇ ਵੜਦੇ ਹਰੇਕ ਇਨਸਾਨਾਂ ਨੂੰ ਮਿਲ ਕੇ ਜਾਂਦਾ। ਵੇਦ ਕਪੂਰ ਜੀ, ਤੁਸੀਂ ਵੀ ਲੰਬੇ ਸਮੇਂ 'ਚ ਰਾਜਨੀਤੀ ਦੇ ਵਿੱਚ ਹੋ, ਤਾਂ ਇਸ ਵਾਰ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ?
ਮਾਹੌਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਅੱਛੇ ਕੰਮ ਕੀਤੇ ਨੇ, ਇਸ ਕਰਕੇ ਸਾਨੂੰ ਤਾਂ ਲੱਗਦਾ ਵੀ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ।
ਸਾਰੇ ਦੇ ਸਾਰੇ ਸੀਟਾਂ ਜਾਣਗੀਆਂ, ਤਾਂ ਕਾਰਪੋਰੇਸ਼ਨ ਸਿੱਧੇ ਤੌਰ ਤੇ ਤੁਹਾਡੀ ਹੋਣ ਜਾ ਰਹੀ ਹੈ।
ਕਾਰਪੋਰੇਸ਼ਨ ਦਾ ਜੀ ਬਹੁਤ ਸਿਸਟਮ ਹੈ। ਸਭ ਤੋਂ ਪਹਿਲਾਂ ਤਾਂ ਸਾਡੀ ਸਰਕਾਰ ਦਾ ਇਹ ਟੀਚਾ ਹੈ ਵੀ ਅਸੀਂ ਸਵੱਛ ਪਾਣੀ ਦੇਈਏ। 24/7 ਦੀ ਜਿਹੜੀ ਸਪਲਾਈ ਹੈ ਪਾਣੀ ਪਟਿਆਲਾ ਵਾਸਤੇ, ਉਹ ਪ੍ਰੋਜੈਕਟ ਪੂਰੇ ਕੀਤੇ ਜਾਣਗੇ ਔਰ ਵੱਧ ਤੋਂ ਵੱਧ ਗ੍ਰਾਂਟ ਪਟਿਆਲਾ ਕਾਰਪੋਰੇਸ਼ਨ ਦਿੱਤੀ ਜਾਵੇ।
ਸੋ ਇਹ ਤ੍ਰਿਪੜੀ ਇਲਾਕਾ ਜਿੱਥੇ ਬਹਾਵਲਪੁਰੀ ਸਮਾਜ ਵੀ ਬਹੁਤ ਵੱਡੇ ਤਾਦਾਦ ਦੇ ਵਿੱਚ ਹੈਗਾ ਤੇ ਇਹ ਬਹਾਵਲਪੁਰੀ ਸਮਾਜ ਦੇ ਜਿਹੜੇ ਮੋਜਿਜ਼ ਲੋਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਖੁਰਾਣਾ ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ?
ਸਭ ਤੋਂ ਵੱਡੀ ਗੱਲ ਹੈ ਜਿਹੜੀ 300 ਯੂਨਿਟ ਬਿਜਲੀ ਮਾਫ ਕਰੀ ਹੈ ਨਾ ਪਰ ਮੰਥ ਸਰਕਾਰ ਨੇ, ਲੋਕਾਂ ਦਾ ਬਹੁਤ ਸਹਿਯੋਗ ਹੈ, ਗਰੀਬਾਂ ਨੂੰ ਇਹਦਾ ਬਹੁਤ ਫਾਇਦਾ ਹੋਇਆ। ਦੂਜਾ, ਹੋਸਪਿਟਲਾਂ ਦੇ ਅੰਦਰ ਹੁਣ ਜਾਓ, ਸਾਡੀ ਸਰਕਾਰ 'ਚ ਹਰ ਦਵਾਈ ਫ੍ਰੀ ਹੈ, ਬਾਹਰੋਂ ਨਹੀਂ ਲਿਜਾ ਸਕਦੇ। ਇਹ ਸਾਡੀ ਸਰਕਾਰ ਨੇ ਬਹੁਤ ਵੱਡਾ ਕੰਮ ਕੀਤਾ ਅਤੇ 26 ਜਨਵਰੀ ਨੂੰ ਇਹ ਉੱਥੋਂ ਪਾਣੀ ਛੱਡਣ ਜਾ ਰਹੇ ਆ ਭਾਖੜਾ ਤੋਂ, 24 ਘੰਟੇ ਪਾਣੀ ਦੇਣਗੇ। ਜੋ ਵਾਅਦਾ ਹੈ ਪੂਰਾ ਕੀਤਾ, ਜਿਹੜੇ ਤਿੰਨ ਵਾਅਦੇ ਆ ਨਾ, ਲੋਕ ਇਸ 'ਤੇ ਬਹੁਤ ਖੁਸ਼ ਨੇ। ਬਿਜਲੀ ਦਾ ਅਤੇ ਜਿਹੜਾ ਦਵਾਈਆਂ ਦਾ ਬੜੀ ਦਿੱਕਤ ਸੀ ਗਰੀਬ ਆਦਮੀ ਨੂੰ, ਉਹ ਇਹਨਾਂ ਨੇ ਜਿਹੜੀ ਹੈਲਥ ਵਾਸਤੇ ਜਿਹੜਾ ਇਹਨਾਂ ਨੇ ਸਿਸਟਮ ਕਰਿਆ ਨਾ, ਲੋਕ ਬਹੁਤ ਖੁਸ਼ ਹੈ ਦੋਨੋਂ ਸਿਸਟਮ।
ਸੋ ਪਾਣੀ ਦੀ ਮੁਸੀਬਤ ਵੀ ਕਹਿੰਦੇ 26 ਜਨਵਰੀ ਨੂੰ ਖਤਮ ਹੋਣ ਵਾਲੀ ਹੈ, ਹਰੇਕ ਘਰ ਦੇ ਵਿੱਚ 24 ਘੰਟੇ ਪਾਣੀ ਆਊਗਾ। ਕੁਝ ਮੋਜਿਜ਼ ਲੋਕ ਪਹੁੰਚੇ ਹੋਏ ਨੇ। ਵੀਰ ਜੀ, ਕੀ ਨਾਮ ਹੈ?
ਹਾਂਜੀ।
ਤੁਹਾਡਾ ਨਾਮ ਕੀ ਹੈ ਜੀ?
ਰਾਜਕੁਮਾਰ ਸਚਦੇਵਾ ਜੀ।
ਸਚਦੇਵਾ ਸਾਹਿਬ, ਤੁਸੀਂ ਕੰਪੇਨ ਦਾ ਹਿੱਸਾ ਬਣੇ ਹੋਏ, ਅਸੀਂ ਦੇਖ ਰਹੇ ਹਾਂ ਕਾਫੀ ਲੰਬੇ ਸਮੇਂ ਤੋਂ ਨਾਲ ਹੀ ਜੁੜੇ ਹੋਏ ਹੋ। ਕਿਸ ਤਰ੍ਹਾਂ ਲੱਗ ਰਿਹਾ ਹੈਗਾ ਜਿੱਥੇ ਤੁਸੀਂ ਜਾਂਦੇ ਲੋਕਾਂ ਕੋਲ VOTING ਵਾਸਤੇ?
ਮੈਨੂੰ ਲਗਭਗ ਇੱਕ ਹਫ਼ਤਾ ਹੋ ਗਿਆ ਜੀ। ਸ਼ੰਕਰ ਖੁਰਾਣਾ ਜੀ ਮੇਰੇ ਵੈਸੇ ਕੁੜਮ ਨੇ, ਲੇਕਿਨ ਮੈਂ ਸਮਾਜ ਦੇ ਦੀ ਨੁਮਾਇੰਦਗੀ ਕਰਦਾ। ਅੱਜ ਇੱਕ ਹਫ਼ਤੇ ਤੋਂ ਮੈਂ ਪੂਰੇ ਵਾਰਡ ਦੇ ਵਿੱਚ ਘੁੰਮਿਆ, ਚਾਹੇ ਉਹ ਸਾਡੀ ਬਰਾਦਰੀ ਦੇ ਨੇ, ਚਾਹੇ ਉਹ ਵਾਲਮੀਕੀ ਬਰਾਦਰੀ ਤੋਂ ਨੇ, ਚਾਹੇ ਉਹ ਕਿਸੇ ਹੋਰ ਬਰਾਦਰੀ ਤੋਂ ਨੇ, ਸਰਦਾਰ ਨੇ, ਚਾਹੇ ਉਹ ਅਗਰਵਾਲ ਬਰਾਦਰੀ ਤੋਂ ਨੇ। ਮਤਲਬ ਕਿ ਮੈਂ ਇਹ ਦੇਖਣ ਨੂੰ ਮਿਲ ਰਿਹਾ ਹੈ, ਜਿਉਂ ਜਿਉਂ ਦਿਨ ਅੱਗੇ ਜਾਂਦੇ ਜਾਂਦੇ ਨੇ, ਹਰ ਇੱਕ ਬੰਦੇ ਨੂੰ ਇੰਨਾ ਚਾਅ ਹੈ ਕਿ ਸ਼ੰਕਰ ਖੁਰਾਣਾ ਜੀ ਇੱਕ ਸ਼ਰੀਫ ਇਨਸਾਨ ਨੇ। ਇੱਕ ਇਹਨਾਂ ਦੇ ਵਿੱਚ ਜੋ ਮਤਲਬ ਕਿ ਵਾਅਦਾ ਕਰਦੇ ਨੇ ਨਾ ਜੀ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਉਹ ਆਪਣੇ ਵਾਅਦੇ ਤੇ ਪੱਕੇ ਰਹਿੰਦੇ ਨੇ। ਚਾਹੇ ਇਹਨਾਂ ਨੇ ਪਹਿਲਾਂ ਵਾਅਦੇ ਕੀਤੇ ਨੇ ਅੱਜ ਤੋਂ 25 ਸਾਲ ਪਹਿਲਾਂ, ਚਾਹੇ 20 ਸਾਲ ਪਹਿਲਾਂ, ਚਾਹੇ ਇਹ ਕਰੰਟ 3 ਸਾਲਾਂ 'ਚ ਹੀ ਵਾਅਦੇ ਵੀ ਕੀਤੇ ਨੇ ਤੇ ਕੰਮ ਵੀ ਕੀਤੇ ਨੇ। ਇਹ ਕੰਮ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਵਿੱਚ ਪਿਛਲੇ ਕੁਝ 10-12 ਸਾਲਾਂ ਤੋਂ ਏਡੀ ਵੱਡੀ ਪਕੜ ਬਣਾਈ ਵੀ ਹੈ, 95 ਸੀਟਾਂ ਪੰਜਾਬ ਦੇ ਵਿੱਚ, ਮੇਰੇ ਖਿਆਲ ਜਦ ਦਾ ਹਿੰਦੁਸਤਾਨ ਆਜ਼ਾਦ ਹੋਇਆ ਹੈ ਪਹਿਲੀ ਵਾਰੀ ਹੋਇਆ ਕਿ ਆਮ ਆਦਮੀ ਪਾਰਟੀ 95 ਸੀਟਾਂ ਲੈ ਕੇ ਬੈਠੀ ਹੈ।
ਔਰ ਹੈਲਥ ਮਿਨਿਸਟਰ ਸਾਡੇ ਡਾਕਟਰ ਬਲਵੀਰ ਜੀ, ਇਹਨਾਂ ਦੇ ਨਾਲ ਇੰਨੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਮੇਰੇ ਖਿਆਲ ਪਟਿਆਲਾ 2 ਦੀ ਇਹ ਰਲ ਕੇ ਕੌਂਸਲਰ ਸਾਰੇ ਨਵੀਂ ਨੁਹਾਰ ਬਦਲ ਦੇਣਗੇ, ਚਾਹੇ ਉਹ ਹੈਲਥ ਦਾ ਸਿਸਟਮ ਹੈ, ਚਾਹੇ ਉਹ ਪਾਣੀ ਦਾ ਸਿਸਟਮ ਹੈ, ਚਾਹੇ ਉਹ ਵਿੱਦਿਆ ਦਾ ਖੇਤਰ ਹੈ। ਇਹ ਸਾਰੇ ਸਿਸਟਮ ਨੂੰ ਏ ਕਲਾਸ ਬਣਾ ਦੇਣਗੇ, ਤਾਂ ਕਿ ਜਿਹੜੀ ਅਸੀਂ 27 ਚ ਇਲੈਕਸ਼ਨ ਆਮ ਆਦਮੀ ਪਾਰਟੀ ਲੜੇਗੀ ਨਾ, ਤਾਂ ਬਹੁਤ ਲੰਬੀਆਂ ਕਿਤੇ ਸੈਂਚੁਰੀ ਨੂੰ ਛੂਏਗੀ, ਮਤਲਬ ਕਿ ਅਗਲੀ ਸਰਕਾਰ ਬਣਾਏਗੀ। ਇੰਨਾ ਕੁਝ ਕਹਿੰਦਾ ਹੋਇਆ ਮੈਂ ਤ੍ਰਿਪੜੀ ਦੇ ਜਿੰਨੇ ਵੀ ਬਰਾਦਰੀਆਂ ਬੈਠੀਆਂ ਨੇ, ਸਾਰੀਆਂ ਬਰਾਦਰੀਆਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੌਂਸਲਰ ਖੜੇ ਨੇ ਤੇ ਸ਼ੰਕਰ ਖੁਰਾਣਾ ਜੀ ਖੜੇ ਨੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਵਿਕਾਸ ਕਰਾਓ ਤੇ ਇਹਨਾਂ ਨੂੰ ਉੱਥੇ ਨਗਰ ਨਿਗਮ ਦੇ ਵਿੱਚ ਪਹੁੰਚਾਓ। ਇੰਨਾ ਕੁਝ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਵਿਕਾਸ ਦੇ ਕੰਮਾਂ ਦੇ ਉੱਪਰ ਗੱਲਬਾਤ ਹੋ ਰਹੀ ਹੈ, ਲੱਗਦਾ ਕਿ ਸਰਕਾਰਾਂ ਵੱਲੋਂ ਕੰਮ ਕੀਤੇ ਜਾ ਰਹੇ ਤਾਂ VOTING ਤੁਸੀਂ ਆਪਣੀ ਮਰਜ਼ੀ ਨਾਲ ਪਾਣੀ ਹੈ। ਵੀਰ ਜੀ, ਤੁਸੀਂ ਕੀ ਅਪੀਲ ਕਰਦੇ?
ਮੈਂ ਪਾਸ਼ੀ ਲਾਲ ਅਸੀਜਾ ਸਮਾਣਾ ਤੋਂ ਬਿਲੋਂਗ ਕਰਦਾ ਵੈਸੇ, ਪਰੰਤੂ ਸ਼ੰਕਰ ਖੁਰਾਣਾ ਜੀ ਸਾਡੇ ਕੁੜਮ ਨੇ, ਇਸ ਕਰਕੇ ਚਲੋ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਜੋ ਮੈਂ ਇੱਕ ਹਫ਼ਤੇ ਤੋਂ ਵਾਚ ਕਰ ਰਿਹਾ, ਇੱਥੇ ਦੇਖ ਰਿਹਾ ਮੈਂ, ਜਿੱਥੇ ਵੀ ਇਹਨਾਂ ਦੇ ਨਾਲ ਗਏ ਹਾਂ, ਸਭ ਨੇ ਇਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਟਰੀਟ ਕੀਤਾ। ਸਾਰੇ ਬੰਦਾ ਇਹਨਾਂ ਨੂੰ ਵਿਸ਼ਵਾਸ ਦਵਾ ਰਿਹਾ ਕਿ ਸ਼ੰਕਰ ਜੀ, ਤੁਸੀਂ ਤਾਂ ਜਿੱਤੇ ਪਏ ਹੋ। ਜੋ ਇਹਨਾਂ ਦੇ ਸੱਚੇ ਸੁੱਚੇ ਇਮਾਨਦਾਰੀ ਨਾਲ ਜੇ ਉਹਨਾਂ ਨੇ ਪਹਿਲੇ ਕਾਰਗੁਜ਼ਾਰੀ ਦੀ ਆਪਣੇ ਟਰਮ ਦੇ ਵਿੱਚ ਕੰਮ ਕੀਤਾ ਹੈ, ਉਹਨੂੰ ਦੇਖਦੇ ਹੋਏ ਸਾਨੂੰ ਤਾਂ ਇਹ ਬਲੀਵ ਹੋ ਰਿਹਾ, ਸਾਨੂੰ ਵਿਸ਼ਵਾਸ ਹੈ ਪੱਕਾ ਕਿ ਸ਼ੰਕਰ ਖੁਰਾਣਾ ਜੀ ਜਿਹੜੇ ਨੇ ਬਹੁਤ ਵਧੀਆ ਲੀਡ ਨਾਲ ਜਿੱਤਣਗੇ ਔਰ ਕਾਰਪੋਰੇਸ਼ਨ ਜਾਣਗੇ। Thank you.
ਉਹ ਕੁਝ ਲੋਕ ਕੈਮਰੇ ਤੋਂ ਸ਼ਰਮਾਂਦੇ ਹੁੰਦੇ ਨੇ, ਪਰ ਨਾਲ ਚੱਲਦੇ ਹੋਏ ਜ਼ਰੂਰ ਦਿਖਾਈ ਦਿੰਦੇ ਨੇ। ਤ੍ਰਿਪੜੀ ਬਾਜ਼ਾਰ ਦੇ ਮਾਰਕੀਟ ਪ੍ਰਧਾਨ ਨੇ ਚਿੰਟੂ ਨਾਸਰਾ ਜੀ। ਨਾਸਰਾ ਜੀ, ਤੁਸੀਂ ਵੀ ਨਾਲ ਹੋ।
ਸਭ ਤੋਂ ਪਹਿਲਾਂ ਤਾਂ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ 8 ਨੰਬਰ ਵਾਰਡ ਤੋਂ ਸ਼੍ਰੀ ਸ਼ੰਕਰ ਖੁਰਾਣਾ ਜੀ ਨੂੰ ਟਿਕਟ ਦਿੱਤੀ ਹੈ, ਜੋ ਕਿ ਸਾਡੇ ਇੱਕ 8 ਨੰਬਰ ਵਾਰਡ ਦੇ ਸ਼ੰਕਰ ਖੁਰਾਣਾ ਜੀ ਆਵਾਜ਼ ਸੀ। ਅੱਜ ਤੋਂ 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਸੁਣਦੇ ਸੀ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੋ ਰਹੇ ਨੇ, ਹੋ ਰਹੇ ਨੇ। ਜਿੱਥੇ ਵੀ ਅਸੀਂ ਖੜ੍ਹਦੇ ਸੀ ਤਾਂ ਉੱਥੇ ਇੱਕੋ ਹੀ ਗੱਲ ਹੁੰਦੀ ਸੀ, ਯਾਰ 8 ਨੰਬਰ ਵਾਰਡ ਦੀ ਟਿਕਟ ਤਾਂ ਸ਼ੰਕਰ ਲਾਲ ਜੀ ਨੂੰ ਮਿਲਣੀ ਹੈ। ਜੋ ਕਿ ਲੋਕਾਂ ਦੀ ਆਵਾਜ਼ ਡਾਕਟਰ ਸਾਹਿਬ ਤੱਕ ਪਹੁੰਚੀ ਤੇ ਡਾਕਟਰ ਸਾਹਿਬ ਨੇ ਸ਼ੰਕਰ ਜੀ ਨੂੰ ਦਿੱਤੀ। ਜਿਸ ਤਰ੍ਹਾਂ ਕਿ ਸ਼ੰਕਰ ਜੀ ਨੇ ਦੱਸਿਆ, ਮੈਨੂੰ ਯਾਦ ਹੈ ਜਦ ਸ਼ੰਕਰ ਖੁਰਾਣਾ ਜੀ 2003 ਦੇ ਵਿੱਚ ਇਲੈਕਸ਼ਨ ਲੜੇ ਸੀ ਆਜ਼ਾਦ, ਮੈਂ ਇਹਨਾਂ ਦੇ ਨਾਲ ਬਿਲਕੁਲ ਉਸ ਟਾਈਮ 2003 ਨਾਲ ਚੱਲਿਆ ਤੇ 2003 ਦੇ ਵਿੱਚ ਇਹ ਆਜ਼ਾਦ ਹੀ ਜਿੱਤੇ ਸੀ। 2003 ਤੋਂ ਲੈ ਕੇ 2008 ਤੇ 8 ਵਿੱਚ ਜੋ ਇਹਨਾਂ ਨੇ ਕੰਮ ਕੀਤੇ ਹੈ, ਉਹ ਮੈਨੂੰ ਲੱਗਦਾ ਵੀ ਸਾਡੀ ਤ੍ਰਿਪੜੀ ਦੀ ਕੋਈ ਵੀ ਨੰਬਰ ਆਉ ਵਾਰਡਾ ਚੇਂਜ ਹੋ ਗਿਆ। ਉਸ ਟਾਈਮ ਵਾਰਡ ਨੰਬਰ 4 ਸੀ ਜਾਂ 5 ਸੀ, ਉਹ ਸਾਰੇ ਪਬਲਿਕ ਸਾਡੇ ਬੋਲਪੁਰੀ ਬਰਾਦਰੀ ਨਾਲ ਹੈ ਜਾਂ ਕੋਈ ਵੀ ਹੈ, ਬਾਲਮੀ ਕਲੋਨੀ ਦੇ ਨਾਲ ਹੈ। ਸ਼ੰਕਰ ਜੀ ਨੇ ਇੰਨੇ ਕੁ ਕੰਮ ਕੀਤੇ ਸੀ ਕਿ ਲੋਕ ਹੁਣ ਤੱਕ ਨਹੀਂ ਭੁੱਲਦੇ। ਜੋ ਕਿ ਸ਼ੰਕਰ ਜੀ ਤੇ ਸਾਨੂੰ ਅੱਜ ਵੀ ਵਿਸ਼ਵਾਸ ਹੈ ਵੀ ਜਿਸ ਤਰ੍ਹਾਂ ਸ਼ੰਕਰ ਜੀ ਪਹਿਲਾਂ 24 ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ ਸੀ, ਅੱਜ ਵੀ ਹਾਜ਼ਰ ਹੈ। ਮੈਨੂੰ ਯਾਦ ਹੈ ਉਸ ਟਾਈਮ ਸ਼ੰਕਰ ਜੀ ਦਾ ਫੋਨ ਆਉਂਦਾ ਸੀ ਰਾਤੀ 12 ਵਜੇ, ਕਹਿੰਦਾ ਯਾਰ ਫਲਾਣੇ ਦੀ ਲਾਈਟ ਚਲੀ ਗਈ, ਇਧਰੋਂ ਫੋਨ ਆਇਆ, ਇਹ ਫਲਾਣੇ ਦਾ ਅੱਜ ਪਾਣੀ ਨਹੀਂ ਆ। ਇਹ ਸ਼ੰਕਰ ਜੀ ਨੇ ਪਹਿਲਾਂ ਵੀ 24 ਘੰਟੇ ਕੰਮ ਕਰਿਆ, ਹੁਣ ਵੀ ਕਰਨਗੇ। ਬਹੁਤ ਹੀ ਮੈਂ ਧੰਨਵਾਦ ਹਾਂ, ਨਾਲ ਬੇਨਤੀ ਕਰਾਂਗਾ 8 ਨੰਬਰ ਦੇ ਵਾਰਡ ਦੀ ਪਬਲਿਕ ਨੂੰ ਵੀ ਸ਼ੰਕਰ ਜੀ ਨੂੰ ਵੱਧ ਤੋਂ ਵੱਧ ਆਪਾਂ ਵੋਟਾਂ ਪਵਾ ਕੇ ਜਿਤਾਈਏ। ਧੰਨਵਾਦ।
ਸੋ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਨੇ ਹਰੇਕ ਇਨਸਾਨ ਦੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਕਿ ਸ਼ੰਕਰ ਖੁਰਾਣਾ ਦੇ ਨਾਲ ਜਿੰਨੇ ਵੀ ਲੋਕ ਕੰਪੇਨ ਕਰ ਰਹੇ ਨੇ, ਹਮੇਸ਼ਾ ਹੀ ਉਹ ਚਾਹੁੰਦੇ ਨੇ ਕਿ ਜਿਵੇਂ ਪਹਿਲਾਂ ਆਜ਼ਾਦ ਲੜ ਕੇ ਲੋਕਾਂ ਦੀ 24 ਘੰਟੇ ਸੇਵਾ ਕੀਤੀ ਸੀ, ਇਸ ਵਾਰ ਫਿਰ ਕਰਨਗੇ। ਹਰੇਕ ਪਾਸੇ ਤੋਂ 8 ਨੰਬਰ ਵਾਰਡ ਦੇ ਵਿੱਚ ਲੋਕ ਸਾਥ ਦਿੰਦੇ ਹੋਏ ਦਿਖਾਈ ਦੇ ਰਹੇ। ਕਿਸੇ ਵੀ ਬਰਾਦਰੀ ਦੇ ਲੋਕ ਹੋਣ, ਹਰੇਕ ਵਿਅਕਤੀ ਦੇ ਵੱਲੋਂ ਸਾਥ ਦੇਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈਗੀ ਆ। ਸੋ ਆਮ ਆਦਮੀ ਪਾਰਟੀ ਦਾ ਇਹ ਦਫ਼ਤਰ ਜਿਹੜਾ ਹੈਗਾ 8 ਨੰਬਰ ਵਾਰਡ ਦਾ ਬਣਿਆ, ਜਿੱਥੇ ਗੱਲਬਾਤ ਕਰ ਰਹੇ ਸੀਗੇ ਅਸੀਂ, ਤੇ ਜਿਹੜੇ ਲੋਕ ਨਾਲ ਚੱਲ ਰਹੇ ਨੇ ਹਮੇਸ਼ਾ ਹੀ ਪ੍ਰਚਾਰ ਦੇ ਵਿੱਚ ਜੁਟੇ ਰਹਿੰਦੇ ਨੇ। ਤੁਸੀਂ ਵੀ ਪ੍ਰਚਾਰ 'ਚ ਨਾਲ ਦੇਖੇ ਜਾਂਦੇ ਹੋ, ਕੀ ਕਹਿਣਾ ਚਾਹੋਗੇ?
ਮੈਂ ਅਸ਼ੋਕ ਵਧਵਾ, ਸਾਬਕਾ MC Samana ਤੋਂ ਆ। ਮੈਂ ਸ਼ੰਕਰ ਖੁਰਾਣਾ ਜੀ ਸਾਡੇ ਰਿਸ਼ਤੇਦਾਰ ਨੇ। ਮੈਂ ਇੱਥੇ ਆ ਕੇ ਆਪਣੇ ਰਿਸ਼ਤੇਦਾਰਾਂ ਨੂੰ ਕਈਆਂ ਨੂੰ ਮਿਲਿਆ ਜਾ ਕੇ, ਮੈਂ ਉਹਨਾਂ ਦੇ ਘਰਾਂ 'ਚ ਵੀ ਜਾ ਕੇ ਆਇਆ ਤੇ ਉਹ ਕਹਿੰਦੇ ਵੀ ਸਾਡੇ ਤਾਂ ਸ਼ੰਕਰ ਖੁਰਾਣਾ ਜੀ ਨੂੰ ਅਸੀਂ ਵੋਟ ਪਾਣੀ ਹੈ ਤੇ ਉਹਨਾਂ ਦਾ ਕੰਮ ਇਹਨਾਂ ਦਾ ਬੜਾ ਸਾਫ਼ ਸੁਥਰਾ ਕੰਮ ਹੈ। ਤੇ ਪਿੱਛੇ ਵੀ ਜਦ ਜਿੱਤੇ ਸੀ 2003 ਦੇ ਵਿੱਚ, 2008 ਤੱਕ ਨੇ ਲਗਾਤਾਰ ਜਨਤਾ ਦੀ ਸੇਵਾ ਕੀਤੀ ਹੈ, ਪਬਲਿਕ ਦੀ ਸੇਵਾ ਕੀਤੀ ਹੈ। ਮੈਨੂੰ ਉਮੀਦ ਹੈ ਕਿ ਮੈਂ ਇੱਥੇ 8 ਨੰਬਰ ਵਾਰਡ ਦੇ ਸਾਰੇ ਵੋਟਰ ਨਿਵਾਸੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਾਡਾ ਸਮਾਜ ਵੀ ਇੱਥੇ ਬਹੁਤ ਵੱਡੀ ਗਿਣਤੀ 'ਚ ਬੈਠਾ ਹੈ ਤੇ ਬਾਲਮੀਕੀ ਸਮਾਜ ਵੀ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਉਣ ਵਾਲੀ 21 ਦਸੰਬਰ ਨੂੰ ਆਉਣ ਵਾਲੇ ਸਵੇਰੇ ਹੱਥ ਝਾੜੂ ਦੇ ਨਿਸ਼ਾਨ ਤੇ ਬਟਨ ਦਬਾ ਕੇ ਸ਼੍ਰੀ ਸ਼ੰਕਰ ਲਾਲ ਖੁਰਾਣਾ ਨੂੰ ਕਾਮਯਾਬ ਕਰੋ। ਬਹੁਤ ਬਹੁਤ
ਸੋ ਗੱਲਬਾਤ ਕਰ ਰਹੇ ਹਾਂ ਅਸੀਂ, ਆਜੋ ਅੱਗੇ ਆਜੋ। ਸੋ ਜਿੱਥੇ ਗੱਲ ਹੋ ਰਹੀ ਹੈ ਬਾਲਮੀਕ ਸਮਾਜ ਦੀ, ਉਹ ਲੋਕ ਵੀ ਨਾਲ ਖੜੇ ਦਿਖਾਈ ਦਿੰਦੇ ਨੇ। ਕਿਸ ਤਰ੍ਹਾਂ ਦਾ ਸਮਾਜ ਦਾ ਸਾਥ ਜਾ ਰਿਹਾ ਜੀ?
ਦੇਖੋ ਜੀ, ਅਸੀਂ ਜਿਹੜੇ ਸ਼ੰਕਰ ਲਾਲ ਖੁਰਾਣਾ ਜੀ ਹੈ, ਸਾਡੇ ਭਾਈ ਨੇ। ਅਸੀਂ ਕੋਈ ਵੀ ਪਾਰਟੀ 'ਚੋਂ ਅਸੀਂ ਚਾਹੇ ਬਿਲੋਂਗ ਕਰਦੇ ਹਾਂ, ਕੋਈ ਉਹ ਕਰਦੇ ਹਾਂ, ਲੇਕਿਨ ਅਸੀਂ ਸ਼ੰਕਰ ਲਾਲ ਖੁਰਾਣਾ ਸਾਡਾ ਭਰਾ ਹੈ। ਸਾਡੀ ਸਾਰੀ ਬਾਲਮੀਕ ਕਲੋਨੀ 2008-9 ਚ ਜਦ ਇਲੈਕਸ਼ਨ ਹੋਈ, ਜਦ ਵੀ ਆਜ਼ਾਦ ਉਮੀਦਵਾਰ ਖੜ੍ਹੇ ਸੀ, ਅਸੀਂ ਇਹਨਾਂ ਦੀ ਪੂਰੀ ਸਪੋਰਟ ਕੀਤੀ ਹੈ ਤੇ ਤਨ ਮਨ ਧਨ ਤੋਂ ਹਰੇਕ ਚੀਜ਼ ਤੋਂ ਸਪੋਰਟ ਕਰਕੇ ਇਹਨਾਂ ਨੂੰ ਜਿਤਾਇਆ ਸੀ ਤੇ ਹੁਣ ਵੀ ਅਸੀਂ ਇਹਨਾਂ ਨੂੰ ਪੂਰੀ ਸਾਰੀ ਪੂਰੀ ਫੁੱਲ ਵੋਟਾਂ ਦਵਾ ਕੇ
ਕਹਿੰਦੇ ਜੀ ਰਾਤ ਨੂੰ 12 ਵਜੇ ਵੀ ਕੰਮ ਆਉਂਦੇ ਨੇ, ਗੱਲ ਸਹੀ ਹੈ?
ਹਾਂ ਜੀ, ਹਾਂ ਜੀ। ਸ਼ੰਕਰ ਲਾਲ ਖੁਰਾਣਾ ਜੀ ਦੇਖੋ ਜੀ, ਸਾਡੇ ਕਈ ਰਾਜਪੁਰੇ ਦਾ ਕੰਮ ਹੋਇਆ, ਕੋਈ ਹੋਰ ਕੁਝ ਕੋਰਟ ਕਚਹਿਰੀ ਦਾ ਹੁੰਦਾ, ਸਾਡੇ ਨਾਲ ਜਾਂਦੇ ਵੀ, ਨਾਲ ਸਾਨੂੰ ਖਾਣਾ ਵੀ ਖਵਾਉਂਦੇ, ਉੱਥੇ ਸਾਡਾ ਕੰਮ ਵੀ ਕਰਾਉਂਦੇ ਨਾਲ ਸਾਡਾ। ਅਸੀਂ ਇਹਨਾਂ ਤੋਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ ਜੀ।
ਸੋ ਇਹ ਹਰੇਕ ਸਮਾਜ ਦੇ ਲੋਕ ਇਕੱਠੇ ਸੀਗੇ ਤੇ ਵਾਲਮੀਕ ਸਮਾਜ ਦੇ ਵਿੱਚੋਂ ਲੋਕ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਇੱਕ ਵਾਰ ਲੱਗ ਰਿਹਾ ਕਿ ਸ਼ੰਕਰ ਖੁਰਾਣਾ ਦਾ ਜਿਹੜਾ ਫੇਰ ਵੇਵ ਬਣੀ ਹੋਈ ਹੈ, ਆਮ ਆਦਮੀ ਪਾਰਟੀ ਦੇ ਮਜ਼ਬੂਤ ਕੈਂਡੀਡੇਟ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਸੋ ਆਉਣ ਵਾਲੀ 21 ਤਰੀਕ ਨੂੰ ਇਹਨਾਂ ਲੋਕਾਂ ਵੱਲੋਂ ਅਪੀਲ ਹੈ ਕਿ ਜਿਹਦੇ ਕੰਮ ਸਹੀ ਲੱਗਦੇ ਨੇ ਉਹਨੂੰ ਵੋਟ ਪਾਈ ਜਾਵੇ। ਇਸੇ ਤਰ੍ਹਾਂ ਹੋਰ ਵਾਰਡਾਂ ਦੇ ਵਿੱਚ ਕੈਂਡੀਡੇਟ ਜਿਹੜੀ ਕੰਪੇਨ ਕਰ ਰਹੇ, ਤੁਹਾਨੂੰ ਉਹ ਵੀ ਵਿਖਾਉਂਦੇ ਰਵਾਂਗੇ। ਧੰਨਵਾਦ ਜੀ।